In the true spirit of
You come and join the German army.
Whisper the mass.
To the center of the ground and enlighten the Olympic torch for marking the official commencement of our annual athletic meet 2025.
Wings on, game on.
Thank you so much, ma'am. Thank you so much, sir.
Take oath position. Yes, girls, And run fast.
600 meter boys.
Our little butterflies, Yes, butterflies, go on, collect the flowers and run.
Ranveer, Arnav.
हार हो या जीत हो, जज्बात।
And from Prep 1B.
Very good.
Under the event Honeybee Race.
Yes, third yes, run. Keep on balancing. Very good. Fierce herds. Well done, boys. Our little turtles are moving forward. Please give them a big round of applause, everyone.
And from Prep Seniors. Everybody, please give a big round of applause.
Please give a big round of applause for our winners. On the track, we have the students of Prep 2 for the hurdle race.
Samrala sportsmanship ਤੇ ਇਕਜੁੱਟਤਾ ਨੂੰ ਇੱਕ ਕਦਮ ਹੋਰ ਅੱਗੇ ਵਧਾਉਂਦਿਆਂ Tagore Global School Senior Secondary Samrala ਨੇ ਦੂਜੀ ਸਲਾਨਾ ਐਥਲੈਟਿਕਸ ਮੀਟ ਉਡਾਨ ਦਾ ਆਯੋਜਨ ਕੀਤਾ ਗਿਆ ਹੈ। ਇਹ ਸਮਾਗਮ ਡਾਇਰੈਕਟਰ ਬਾਲਕ੍ਰਿਸ਼ਨ ਅਨੇਜਾ ਤੇ ਸਵਾਤੀ ਅਨੇਜਾ ਦੀ ਅਗਵਾਈ ਹੇਠ ਕਰਵਾਇਆ ਗਿਆ। ਸਮਾਗਮ ਦੇ ਵਿੱਚ ਐੱਸਡੀਐੱਮ ਰਜਨੀਸ਼ ਅਰੋੜਾ ਨੇ ਮੁੱਖ ਮਹਿਮਾਨ ਵਜੋਂ ਸ਼ਿਰਕਤ ਕੀਤੀ ਤੇ ਇਸ਼ਿਕਾ ਅਨੇਜਾ ਨੇ ਵੀ ਉਚੇਚੇ ਤੌਰ ਤੇ ਸ਼ਿਰਕਤ ਕੀਤੀ। ਪ੍ਰੋਗਰਾਮ ਦੀ ਸ਼ੁਰੂਆਤ ਦੇ ਵਿੱਚ ਪ੍ਰਿੰਸੀਪਲ ਮਨੋਜ ਕੁਮਾਰ ਨੇ ਆਪਣੇ ਭਾਸ਼ਣ ਨਾਲ ਆਏ ਹੋਏ ਮੁੱਖ ਮਹਿਮਾਨ ਦਾ ਸਵਾਗਤ ਕੀਤਾ। ਇਸ ਮੌਕੇ ਐੱਸਡੀਐੱਮ ਰਜਨੀਸ਼ ਅਰੋੜਾ, ਡਾਇਰੈਕਟਰ ਬਾਲਕ੍ਰਿਸ਼ਨ ਅਨੇਜਾ ਤੇ ਸਵਾਤੀ ਅਨੇਜਾ ਵੱਲੋਂ ਝੰਡਾ ਲਹਿਰਾਇਆ ਗਿਆ। ਉਪਰੰਤ ਸਕੂਲ ਦੇ ਵਿਦਿਆਰਥੀਆਂ ਦੇ ਵੱਲੋਂ ਮਾਰਚ ਪਾਸਟ ਤੇ ਓਲੰਪਿਕ ਟਾਰਚ ਜਗਾ ਕੇ ਸਪੋਰਟਸ ਮੀਟ ਓਪਨ ਕੀਤੀ ਗਈ। ਸਪੋਰਟਸ ਮੀਟ ਦੇ ਵਿੱਚ ਵੱਖ-ਵੱਖ ਤਰ੍ਹਾਂ ਦੇ ਮੁਕਾਬਲੇ ਕਰਵਾਏ ਗਏ। ਇਸ ਮੌਕੇ ਐੱਸਡੀਐੱਮ ਡਾਕਟਰ ਰਜਨੀਸ਼ ਅਰੋੜਾ ਨੇ ਵਿਦਿਆਰਥੀਆਂ ਦੇ ਸਰਬਪੱਖੀ ਵਿਕਾਸ ਦੇ ਲਈ ਖੇਡਾਂ ਦੇ ਅਹਿਮ ਯੋਗਦਾਨ ਬਾਰੇ ਚਾਨਣਾ ਪਾਇਆ। ਉਹਨਾਂ ਨੇ ਵਿਦਿਆਰਥੀਆਂ ਨੂੰ ਆਪਣੇ ਨਿੱਜੀ ਜੀਵਨ ਦੇ ਵਿੱਚ ਖੇਡ ਭਾਵਨਾ ਨੂੰ ਅਪਣਾਉਣ ਦਾ ਸੁਨੇਹਾ ਦਿੱਤਾ। ਇਸ ਦੌਰਾਨ ਸਕੂਲ ਦੀ ਭੰਗੜਾ ਟੀਮ ਨੇ ਵੀ ਇੱਕ ਪ੍ਰਭਾਵਸ਼ਾਲੀ ਪੇਸ਼ਕਾਰੀ ਦੇ ਨਾਲ ਸਭ ਦਾ ਮਨ ਮੋਹ ਲਿਆ। ਪ੍ਰੋਗਰਾਮ ਦੇ ਅਖੀਰ ਦੇ ਵਿੱਚ ਪੜ੍ਹਾਈ ਦੇ ਵਿੱਚ ਚੰਗੀਆਂ ਪੋਜੀਸ਼ਨਾਂ ਹਾਸਲ ਕਰਨ ਵਾਲੇ ਬੱਚਿਆਂ ਨੂੰ ਇਨਾਮ ਦਿੱਤੇ ਗਏ ਤੇ ਖੇਡਾਂ ਵਿੱਚ ਪਹਿਲੇ, ਦੂਜੇ ਤੇ ਤੀਜੇ ਸਥਾਨ ਤੇ ਆਉਣ ਵਾਲੇ ਵਿਦਿਆਰਥੀਆਂ ਦਾ ਸਨਮਾਨ ਵੀ ਕੀਤਾ ਗਿਆ।
ਕੀ ਕਹਿਣਾ ਚਾਹੁੰਦੇ ਹੋ, ਸਕੂਲ ਪਹੁੰਚੇ ਹੋ?
ਦੇਖੋ, ਅੱਜ ਮੈਂ ਟੈਗੋਰ ਮੈਮੋਰੀਅਲ ਸਕੂਲ ਦੇ ਵਿੱਚ ਆਇਆ ਹਾਂ ਐਨੂਅਲ ਐਥਲੈਟਿਕ ਮੀਟ ਦੇ ਵਿੱਚ ਨਾ ਜੀ। ਬਹੁਤ ਵਧੀਆ ਇਨੀਸ਼ੀਏਟ ਹੈਗਾ ਵੇ, ਖਾਸ ਕਰਕੇ ਬੱਚਿਆਂ ਦੇ ਲਈ, ਜਿਹੜੇ ਪੇਰੈਂਟਸ ਲਈ ਉਹਨਾਂ ਦੇ ਆਪਣੇ ਬੱਚਿਆਂ ਨੂੰ ਭੱਜਦਾ, ਨੱਠਦਾ, ਖੇਡਦਾ ਵੇਖਦੇ ਨੇ। ਔਰ ਸਾਰਿਆਂ ਨਾਲੋਂ ਵੱਡੀ ਗੱਲ ਜਿਹੜੀ ਐਕਸਟਰਾ ਕਰਿਕੂਲਰ ਐਕਟੀਵਿਟੀਜ਼, ਇਹਦੇ ਨਾਲ ਬੱਚਿਆਂ ਦਾ ਜਿਹੜਾ ਸਪੋਰਟਸ ਵੱਲ ਜਿਹੜਾ ਧਿਆਨ ਜ਼ਿਆਦਾ ਹੈ, ਉਹ ਨਸ਼ਿਆਂ ਤੋਂ ਦੂਰ ਰਹਿਣ ਦੀ ਇੱਕ ਆਦਤ ਪੈਂਦੀ ਹੈ। ਸਪੋਰਟਸ ਐਕਟੀਵਿਟੀ ਜਿਹੜੀ ਹੈਗੀਆਂ ਸਾਡੇ ਆਉਣ ਵਾਲੇ ਸਮਾਜ ਨੂੰ ਇੱਕ ਨਿਰਮਾਤਾ ਬਣਦੀਆਂ ਨੇ ਔਰ ਇਹੀ ਬੱਚੇ ਜਿਹੜੇ ਕੱਲ੍ਹ ਦਾ ਭਵਿੱਖ ਨੇ, ਜਿਹੜੇ ਸਾਨੂੰ ਓਲੰਪੀਆਡ ਦੇ ਵਿੱਚ ਤੱਕ ਲੈ ਕੇ ਜਾਂਦੇ ਨੇ, ਦੇਸ਼ ਦਾ ਨਾਂ ਰੋਸ਼ਨ ਕਰਦੇ ਨੇ। ਮੈਂ ਧੰਨਵਾਦ ਕਰਦਾ ਅਨੇਜਾ ਜੀ ਦਾ, ਮੈਮ ਦਾ, ਇਹਨਾਂ ਸਕੂਲ ਦਾ, ਸਾਰੇ ਐਡਮਿਨਿਸਟ੍ਰੇਸ਼ਨ ਦਾ, ਪ੍ਰਿੰਸੀਪਲ ਸਾਹਿਬ ਦਾ। ਬਹੁਤ ਅੱਛਾ ਉਪਰਾਲਾ, ਇਹਨਾਂ ਨੇ ਨਾਮ ਹੀ ਬੜਾ ਵਧੀਆ ਦਿੱਤਾ ਉਡਾਨ। ਇਹ ਬੱਚਿਆਂ ਨੂੰ ਇੱਕ ਨਵੀਂ ਉਡਾਨ ਦਿੰਦਾ ਵੀ ਜਿਹੜੇ ਖੇਡਾਂ ਵਿੱਚ। ਸੋ ਇਹਨਾਂ ਦਾ ਧੰਨਵਾਦੀ ਹਾਂ ਔਰ ਮੁਬਾਰਕਾਂ ਦਿੰਦਾ ਵਾਂ ਇਹਨਾਂ ਦੀ ਇਸ ਅਚੀਵਮੈਂਟ ਲਈ। Thank you.
ਮੈਂ ਸਵਾਤੀ ਅਨੇਜਾ, director, Tagore group of schools. ਅੱਜ ਟੈਗੋਰ ਗਲੋਬਲ ਸਕੂਲ ਸਮਰਾਲਾ ਦੇ ਪ੍ਰਿੰਸੀਪਲ ਮਿਸਟਰ ਮਨੋਜ ਨੂੰ ਸੈਕੰਡ ਐਥਲੈਟਿਕ ਮੀਟ ਉਡਾਨ ਲਈ ਬਹੁਤ ਬਹੁਤ ਸ਼ੁਭਕਾਮਨਾਵਾਂ ਦਿੰਦੀ ਹਾਂ। ਔਰ ਇਹ ਬੜਾ ਅੱਛਾ ਪ੍ਰਿੰਸੀਪਲ ਵੱਲੋਂ ਉਪਰਾਲਾ ਹੈ ਕਿ ਸਪੋਰਟਸ ਮੀਟ ਦਾ ਉਹਨਾਂ ਨੇ ਉਦਘਾਟਨ ਕੀਤਾ ਔਰ ਅੱਜ ਬੱਚਿਆਂ ਨੂੰ ਪਾਰਟਿਸਿਪੇਟ ਕਰਵਾਇਆ, ਕਿਉਂਕਿ ਮੈਂ ਸਮਝਦੀ ਹਾਂ ਕਿ ਅੱਜ ਦੇ ਯੁੱਗ ਵਿੱਚ ਪੇਰੈਂਟਸ ਸਭ ਤੋਂ ਜ਼ਿਆਦਾ ਪਰੇਸ਼ਾਨ ਇਸ ਲਈ ਨੇ ਕਿ ਬੱਚੇ ਮੋਬਾਈਲ ਦਾ ਬਹੁਤ ਯੂਜ਼ ਕਰਦੇ ਨੇ ਔਰ ਉਹਨਾਂ ਨੂੰ ਦੁਬਾਰਾ ਖੇਲਾਂ ਦੀ ਤਰਫ ਲੈ ਕੇ ਆਣਾ, ਮਤਲਬ ਕਿ ਉਹਨਾਂ ਦੀ ਮਾਨਸਿਕ ਸਥਿਤੀ ਨੂੰ ਸਹੀ ਕਰਨ, ਫਿਜ਼ੀਕਲ ਸਟਰੈਂਥ ਦੇ ਨਾਲ ਨਾਲ ਮੈਂਟਲ ਸਟਰੈਂਥ ਨੂੰ ਵੀ ਸਟਰੋਂਗ ਕਰਦਾ ਹੈ। ਔਰ ਮੇਰੀ ਬੜੀ ਸ਼ੁਭਕਾਮਨਾਵਾਂ ਨੇ, ਸਟਾਫ ਨੇ ਬਹੁਤ ਅੱਛਾ ਹਾਰਡ ਵਰਕ ਕੀਤਾ ਹੋਇਆ ਹੈ ਜੋ ਕਿ ਦਿਖਾਈ ਦੇ ਰਿਹਾ। ਪੇਰੈਂਟਸ ਬਹੁਤ ਉਤਸ਼ਾਹਿਤ ਨੇ ਔਰ ਬੜਾ ਅੱਛਾ ਲੱਗ ਰਿਹਾ ਮੈਨੂੰ ਦੇਖ ਕੇ ਕਿ ਬੱਚੇ ਜੋ ਹੈ ਉਹ ਮੋਬਾਈਲਸ ਔਰ ਟੀਵੀ ਦੀ ਦੁਨੀਆ ਨੂੰ ਛੋੜ ਕਰ, ਨਸ਼ਿਆਂ ਦੀ ਦੁਨੀਆ ਨੂੰ ਛੋੜ ਕਰ ਸਪੋਰਟਸ ਦੇ ਵੱਲ ਅਗਰਸਰ ਹੋ ਰਹੇ ਨੇ। Thank you.
ਹਾਂਜੀ, ਮੇਰਾ ਨਾਮ ਨੀਰੂ ਗੁਪਤਾ ਹੈ। ਮੇਰੀ ਬੇਟੀ ਪੜ੍ਹਦੀ ਹੈ ਇੱਥੇ ਜੀ, ਪ੍ਰੈਪ 1B, Tagore global school. ਅੱਜ ਇਹਨਾਂ ਨੇ ਸੈਕੰਡ ਐਥਲੈਟਿਕ ਮੀਟ ਕੀਤਾ ਹੈ, ਜੋ ਕਿ ਅੱਛਾ ਹੈ। ਅਸੀਂ ਫਸਟ ਟਾਈਮ ਅਟੈਂਡ ਕਰ ਰਹੇ ਹਾਂ। ਬਹੁਤ ਹੀ ਅੱਛਾ ਅਰੇਂਜਮੈਂਟ ਹੈ, ਬਹੁਤ ਅੱਛਾ, ਮਤਲਬ ਜੋ ਵੀ ਬੱਚਿਆਂ ਦਾ ਇਹ ਇਵੈਂਟਸ ਕਰਾ ਰਹੇ ਨੇ, ਡਾਂਸ ਕਰਵਾਇਆ ਇਹਨਾਂ ਨੇ, ਪਰੇਡ ਕਰਵਾਈ ਹੈ, ਡਿਸਪਲਿਨ 'ਚ ਬਹੁਤ ਅੱਛਾ, ਮਤਲਬ ਬੱਚੇ ਬਹੁਤ ਕੁਝ ਸਿੱਖ ਰਹੇ ਨੇ ਤੋਂ ਕਿਸ ਤਰ੍ਹਾਂ ਛੋਟੇ ਬੱਚੇ ਬੜੇ ਬੱਚੇ ਨੂੰ ਫੋਲੋ ਕਰ ਰਹੇ ਨੇ ਕਿ ਕਿਸ ਤਰ੍ਹਾਂ ਇੱਕ ਐਨਰਜੀ ਨਾਲ ਆਪਾਂ ਅੱਗੇ ਸਪੋਰਟਸ ਵਿੱਚ ਪਾਰਟਿਸਿਪੇਟ ਕਰਨਾ ਹੈ। ਐਂਡ ਪੇਰੈਂਟਸ ਲਈ ਵੀ ਇਹਨਾਂ ਨੇ ਚੇਅਰਸ ਲਗਾਈਆਂ ਨੇ, ਵਧੀਆ ਇੰਤਜ਼ਾਮ ਕੀਤਾ ਹੋਇਆ ਹੈ ਤੇ ਬਹੁਤ ਹੀ ਅੱਛਾ ਹੁਣ ਇਹ ਆਪਣੇ ਪ੍ਰਾਈਜ਼ ਡਿਸਟ੍ਰੀਬਿਊਸ਼ਨ ਕਰ ਰਹੇ ਨੇ ਤੇ ਬੱਚੇ ਬਹੁਤ ਹੀ ਡਿਸਪਲਿਨ ਚ ਬਹੁਤ ਵਧੀਆ ਪਾਰਟਿਸਿਪੇਸ਼ਨ ਕਰ ਰਹੇ ਨੇ। ਅੱਛੀ ਤਰ੍ਹਾਂ ਇਹਨਾਂ ਨੇ ਆਰਗੇਨਾਈਜ਼ ਕੀਤਾ ਜੀ। Chief guest, teachers and mainly principal sir and students, ਸਭ ਦੇ ਐਫਰਟਸ ਨਾਲ ਹੋਇਆ। And thank you, thank you so much. ਮੈਂ ਸਕੂਲ ਦਾ ਧੰਨਵਾਦ ਕਰਦੀ ਹਾਂ ਤੇ ਜੀ ਸਾਰੇ ਪਾਰਟਿਸਪੈਂਟਸ ਦਾ ਵੀ ਧੰਨਵਾਦ ਕਰਦੀ ਹਾਂ। Thank you ਜੀ।
ਸਤਿ ਸ਼੍ਰੀ ਅਕਾਲ। ਮੇਰਾ ਨਾਮ ਮਨਦੀਪ ਸਿੰਘ ਫਰੋਮ ਸਮਰਾਲਾ। ਅੱਜ ਟੈਗੋਰ ਸਕੂਲ ਵਾਲਿਆਂ ਨੇ ਇੱਕ ਫੰਕਸ਼ਨ ਰੱਖਿਆ ਸੀ, ਜੋ ਕਿ ਕਾਫੀ ਮੁਕੰਮਲ ਤੌਰ ਤੇ ਸਹੀ ਰਿਹਾ ਔਰ ਜਿਹਦੇ ਵਿੱਚ ਮਨੋਜ ਕੁਮਾਰ ਜੀ ਪ੍ਰਿੰਸੀਪਲ ਦੀ ਅਗਵਾਈ ਵਿੱਚ ਸਾਰੇ ਬੱਚਿਆਂ ਨੇ, ਯਾਨੀ ਕਿ ਸਾਰੀ ਟੀਮ ਨੇ ਕਾਫੀ ਵਧੀਆ ਪਾਰਟਿਸਿਪੇਟ ਕੀਤਾ ਔਰ ਉਹਦੇ ਵਿੱਚ ਮੇਰੇ ਬੱਚੇ ਨੇ ਵੀ, 5th class ਵੰਸ਼ਦੀਪ ਨੇ ਵੀ ਪਾਰਟਿਸਿਪੇਟ ਕੀਤਾ ਔਰ ਉਹਦੇ ਵਿੱਚ ਉਹਨੇ ਇੱਕ ਸੋਲਜਰ ਦਾ ਰੋਲ ਕੀਤਾ। ਮੈਨੂੰ ਬੜਾ ਵਧੀਆ ਲੱਗਿਆ। ਸਭ ਤੋਂ ਮੇਨ ਗੱਲ ਤਾਂ ਇਹ ਹੈ, ਇੱਥੇ ਸਾਰੇ ਜਿੰਨੇ ਵੀ ਮੰਨ ਲਓ ਪੇਰੈਂਟਸ ਆਏ ਨੇ, ਸਾਰੇ ਖੁਸ਼ ਨੇ ਔਰ ਸਾਰਿਆਂ ਦਾ ਇੱਥੇ ਦਿਲ ਲੱਗਿਆ ਔਰ ਇਦਾਂ ਹੀ ਮਨੋਜ ਕੁਮਾਰ ਕੰਮ ਕਰਦੇ ਰਹਿਣ ਔਰ ਸਕੂਲ ਦਾ ਨਾਮ ਉੱਚਾ ਕਰਨ। ਤੇ ਮੇਰੇ ਤੇ ਮੇਰੀ ਵਾਈਫ ਸਿਮਰ ਕੌਰ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਮੇਰਾ ਨਾਮ ਗੁਰਮੇਲ ਸਿੰਘ, ਆੜ੍ਹਤੀ ਸਮਰਾਲਾ, ਮੈਂ ਭਗਵਾਨਪੁਰਾ ਰੋਡ ਤੇ ਰਹਿਣਾ। ਮੇਰੇ ਦੋ ਪੋਤੀਆਂ ਟੈਗੋਰ ਸਕੂਲ ਦੇ ਵਿੱਚ ਸਮਰਾਲੇ ਪੜ੍ਹਦੀਆਂ ਨੇ। ਵੱਡੀ ਪੋਤੀ ਹਰਨਿਮਰਤ ਜੋ 7ਵੀਂ ਕਲਾਸ 'ਚ ਹੈ ਤੇ ਛੋਟੀ ਪੋਤੀ ਤੀਜੀ ਕਲਾਸ 'ਚ ਆ। ਜਿਹੜੀ ਮੇਰੀ ਪੋਤੀ ਹੈ ਹਰਨਿਮਰਤ, ਉਹ ਆਪਣੇ ਰੇਸ ਦੇ ਵਿੱਚ ਹਮੇਸ਼ਾ ਤੇ ਅੱਵਲ ਆਉਂਦੀ ਹੈ। ਮੈਨੂੰ ਖੁਸ਼ੀ ਹੈ ਸਕੂਲ ਬਾਰੇ। ਇਹ ਸਕੂਲ ਕਾਫੀ ਇਵੈਂਟ ਕਰਾਉਂਦਾ ਹੈ, ਬੱਚਿਆਂ ਨੂੰ ਘੁਲਾਉਂਦਾ ਹੈ, ਪੜ੍ਹਨ ਦਾ ਮੌਕਾ ਵੀ ਦਿੰਦਾ ਤੇ ਖੇਲਣ ਦਾ ਮੌਕਾ ਵੀ ਦਿੰਦਾ। ਸਾਨੂੰ ਇਹ ਸਕੂਲ ਵਧੀਆ ਲੱਗਦਾ। ਇਹਦੇ ਕਰਕੇ ਹੀ ਮੈਂ ਆਪਣੀਆਂ ਦੋਏ ਪੋਤੀਆਂ ਇੱਥੇ ਪੜ੍ਹਾ ਰਿਹਾ ਤੇ ਮੇਰੀ ਪੋਤੀ ਨੂੰ 9 ਸਾਲ ਹੋ ਗਏ ਵੱਡੀ ਨੂੰ, ਦੂਜੀ ਨੂੰ ਤੁਹਾਨੂੰ ਪਤਾ ਹੀ ਹੈ ਕਿੰਨਾ ਟਾਈਮ ਹੋ ਗਿਆ। ਸਕੂਲ ਵਧੀਆ, ਪ੍ਰਿੰਸੀਪਲ ਵਧੀਆ, ਸਟਾਫ ਵਧੀਆ।
ਮੈਂ ਪੂਨਮ ਮਰਵਾਹਾ। ਮੇਰੇ ਦੋ ਬੱਚੇ ਇੱਧਰ ਹੈ, ਇੱਕ 7th ਚ ਹੈ, ਇੱਕ ਸੈਕੰਡ ਥਰਡ ਚ ਹੈ। ਤੇ ਬਹੁਤ ਅੱਛਾ ਅਰੇਂਜਮੈਂਟ ਸੀ, ਬਹੁਤ ਅੱਛਾ ਫੰਕਸ਼ਨ ਹੈ। ਬਸ ਗਰਮੀ ਬਹੁਤ ਹੈ, ਇਹੀ ਹੈ। That's it.
ਕੀ ਕਹਿਣਾ ਚਾਹੁੰਦੇ ਹੋ, ਸਕੂਲ ਦਾ ਸਟਾਫ ਕਿੱਦਾਂ ਮਿਹਨਤ ਕਰਾ ਰਿਹਾ?
ਸਕੂਲ ਦਾ ਸਟਾਫ ਬਹੁਤ ਅੱਛਾ ਹੈ, ਬਹੁਤ ਕੋਆਪਰੇਟਿਵ ਹੈ। ਮੈਂ ਪਹਿਲਾਂ ਵੀ ਕਿਹਾ ਸੀ, ਮੇਰੇ ਨਾਲ ਤਾਂ ਬਹੁਤ ਕੋਆਪਰੇਟਿਵ ਹੈ, ਬਹੁਤ ਅੱਛਾ ਸਟਾਫ ਹੈ।
ਜੋ ਅੱਜ ਦਾ ਫੰਕਸ਼ਨ ਸੀ, ਕਿੱਦਾਂ ਰਿਹਾ?
ਅੱਜ ਦਾ ਫੰਕਸ਼ਨ ਬਹੁਤ ਅੱਛਾ ਰਿਹਾ। ਭੰਗੜਾ ਪਰਫਾਰਮੈਂਸ ਅਲਟੀਮੇਟ, ਬਹੁਤ ਵਧੀਆ ਸੀਗੀ।
ਬੱਚੇ ਨੇ ਕਿਹਦੇ ਵਿੱਚ ਲਿਆ ਸੀਗਾ ਭਾਗ?
ਬੇਟਾ ਮੇਰਾ ਰਿੰਗ ਰੇਸ 'ਚ ਹੈ ਜੀ।
ਤੇ ਕੀ ਪੋਜੀਸ਼ਨ ਆਈ ਹੈ, ਕੁਝ ਲੱਗਾ?
ਹਲੇ ਹੋਣੀ ਹੈ। ਹਾਂਜੀ।
ਤੇ ਕੀ ਕਹਿਣਾ ਚਾਹੁੰਦੇ ਹੋ ਸਕੂਲ ਬਾਰੇ? ਠੀਕ ਹੈ ਸਰ?
ਬਹੁਤ ਅੱਛਾ ਹੈ ਜੀ ਸਕੂਲ। ਮੈਨੂੰ ਤਾਂ ਇਹ ਲੱਗਦਾ ਹੈ ਏਰੀਆ ਦਾ ਸਭ ਤੋਂ ਬੈਸਟ ਸਕੂਲ ਹੈ।
Third position holder from the grade
Thank you sir.
ਬੇਟਾ, ਨਾਮ ਦੱਸੋ, class name?
My name is Gurbani Kaur.
Yes.
My class is first B.
ਤੇ आज कौन सी गेम में भाग लिया था?
Round 8, balance the ball.
Position कौन सी आई है?
First.
ਮੈਂ ਮਨੋਜ ਕੁਮਾਰ, principal, Tagore Global School Senior Secondary Samrala. ਅੱਜ ਅਸੀਂ 28 ਨਵੰਬਰ 2025 ਨੂੰ ਸਾਡੇ ਸਕੂਲ ਵਿੱਚ ਸੈਕੰਡ ਐਨੂਅਲ ਐਥਲੈਟਿਕ ਮੀਟ ਅਤੇ ਪ੍ਰਾਈਜ਼ ਡਿਸਟ੍ਰੀਬਿਊਸ਼ਨ ਫੰਕਸ਼ਨ ਉਡਾਨ, ਜਿਹਦੀ theme Wings On Game On ਦਾ ਆਯੋਜਨ ਕੀਤਾ, ਜਿਸ ਦਾ ਮੇਨ ਮੋਟਿਵ ਵਿਦਿਆਰਥੀਆਂ ਨੂੰ ਚੰਗੀ ਸਿੱਖਿਆ ਦੇ ਨਾਲ-ਨਾਲ ਚੰਗੀ ਸਿਹਤ ਲਈ ਵੀ ਉਤਸ਼ਾਹਿਤ ਕਰਨਾ ਹੈ। ਜੇਕਰ ਚੰਗੀ ਸਿਹਤ ਹੋਵੇਗੀ ਤਾਂ ਹੀ ਸਾਡੇ ਜੀਵਨ ਦਾ ਸਰਬਪੱਖੀ ਵਿਕਾਸ ਹੋਵੇਗਾ।
At last, I would like to thanks our chief guest of the occasion, Mr. Rajneesh Arora ji, PCS SDM Samrala, Director of the school, Mr. Balkishan Aneja ji and Mrs. Swati Aneja ji, ਤੇ ਸਾਰੇ ਵਿਦਿਆਰਥੀਆਂ ਦਾ, ਉਹਨਾਂ ਦੇ ਮਾਤਾ-ਪਿਤਾ ਦਾ ਅਤੇ ਪਤਵੰਤੇ ਸੱਜਣਾ ਦਾ ਧੰਨਵਾਦ ਕਰਦਾ ਹੋਇਆ ਭਵਿੱਖ ਵਿੱਚ ਵੀ ਇਹੋ ਜਿਹੇ ਕਾਰਜਾਂ ਲਈ ਯਤਨਸ਼ੀਲ ਵਚਨਬੱਧ ਹਾਂ। And our students have portrayed their skills in dance, gymnast, and they have participated in number of athletic events like 4 into 100 meter relay, shot put, javelin throw, 100 meter, 400 meter. So once again, I would like to thank all the people, all my guests who have graced this occasion with their benign presence. Thank you.